ਸੂਬਾ ਜਨਰਲ ਸਕੱਤਰ, ਪੰਜਾਬ ਰੋਡਵੇਜ਼ ਪਨਬਸ ਪੀਆਰਟੀਸੀ contract worker union Punjab.
ਅੱਜ ਚੱਕਾ ਜਾਮ ਕੀਤਾ ਗਿਆ ਜੀ।
ਬਿਲਕੁਲ, ਅਸੀਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਪਿਛਲੇ ਲੰਬੇ ਸਮੇਂ ਤੋਂ ਸਰਕਾਰ ਨੂੰ ਮੰਗ ਪੱਤਰ ਭੇਜਦੇ ਆ ਰਹੇ, ਨੋਟਿਸ ਭੇਜਦੇ ਆ ਰਹੇ ਕਿ ਸਾਡੀਆਂ ਮੰਗਾਂ ਦਾ ਹੱਲ ਕੀਤਾ ਜਾਵੇ, ਪਰ ਲਗਾਤਾਰ ਸਰਕਾਰ ਮੈਨੇਜਮੈਂਟ ਵੱਲੋਂ ਸਾਡੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਕਿਸੇ ਵੀ ਮੰਗ ਦਾ ਹੱਲ ਨਹੀਂ ਕੀਤਾ ਜਾ ਰਿਹਾ।
ਅਰ- ਅਰਮਾਨ ਤੇਰਾ ਫੋਨ ਆ ਰਿਹਾ ਵਿੱਚ ਯਾਰ, ਪਿੱਛੇ ਕਰ ਲਾ। ਹਾਂ।
ਉਲਟਾ ਵਾਰ-ਵਾਰ ਜਿਹੜੀਆਂ ਪ੍ਰਾਈਵੇਟ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਲੈ ਕੇ ਆਂਦਾ ਜਾ ਰਿਹਾ, ਜਿਹੜਾ ਸਿੱਧੇ ਤੌਰ ਤੇ ਵਿਭਾਗ ਨੂੰ ਖਤਮ ਕਰਨ ਵਾਲੀ ਮਨਸ਼ਾ ਦੇ ਨਾਲ ਕੰਮ ਕੀਤਾ ਜਾ ਰਿਹਾ, ਜਿਹਦਾ ਸਾਡਾ ਸਖਤ ਵਿਰੋਧ ਆ। ਜਿਹਦੇ 'ਚ ਅੱਜ ਜਿਵੇਂ ਕਿਲੋਮੀਟਰ ਬੱਸਾਂ ਦਾ ਟੈਂਡਰ ਖੋਲ੍ਹਣ ਦੀ ਤਰੀਕ ਰੱਖੀ ਸੀ, ਜਿਹਦੇ 'ਚ ਅਸੀਂ ਵਿਰੋਧ ਕੀਤਾ ਕਿ ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕੀਤਾ ਜਾਵੇ, ਪਰ ਅਜੇ ਤੱਕ ਸਰਕਾਰ ਨੇ ਟੈਂਡਰ ਨੂੰ ਰੱਦ ਨਹੀਂ ਕੀਤਾ। ਦੂਜੇ ਨੰਬਰ ਤੇ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਨੇ, ਪਿਛਲੀ ਪੰਦਰਾਂ ਅਗਸਤ ਨੂੰ ਵੱਡਾ ਸਾਡਾ ਐਜੀਟੇਸ਼ਨ ਸੀ, ਜਿਹਦੇ 'ਚ ਮਾਨਯੋਗ ਚੀਫ ਸੈਕਟਰੀ ਨੇ ਬਹਿ ਕੇ ਸਾਡੀਆਂ ਮੰਗਾਂ ਮੰਨੀਆਂ ਸੀ ਤੇ ਪੰਦਰਾਂ ਦਿਨ ਦੇ ਵਿੱਚ ਵਿੱਚ ਮੰਗਾਂ ਲਾਗੂ ਕਰਨ ਦਾ ਭਰੋਸਾ ਦਿੱਤਾ ਸੀ, ਪਰ ਇੱਕ ਵੀ ਮੰਗ ਜਿਹੜੀ ਉਹ ਲਾਗੂ ਨਹੀਂ ਕੀਤੀ, ਜਿਹਦੇ ਕਰਕੇ ਅਸੀਂ ਅੱਜ ਤਿੰਨ ਮਹੀਨੇ ਹੋ ਗਏ ਆ ਵਾਰ-ਵਾਰ ਮੀਟਿੰਗਾਂ ਵੀ ਕਰ ਚੁੱਕੇ ਆ ਵੀ ਸਾਡੀਆਂ ਮੰਗਾਂ ਲਾਗੂ ਕੀਤੀਆਂ ਜਾਂ ਨਹੀਂ ਕੀਤੀਆਂ। ਨਾਲ ਹੀ ਜਿਹੜੇ ਕੱਚੇ ਮੁਲਾਜ਼ਮ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਕਰਕੇ ਸਾਡਾ ਸ਼ੋਸ਼ਣ ਹੋ ਰਿਹਾ, ਉਹ ਵਾਰ-ਵਾਰ ਸਰਕਾਰ ਵੀ ਮੰਨਦੀ ਆ, ਮੈਨੇਜਮੈਂਟ ਵੀ ਮੰਨਦੀ ਆ, ਪਰ ਠੇਕੇਦਾਰ ਵਿਚੋਲਿਆਂ ਨੂੰ ਵਿਭਾਗਾਂ ਦੇ ਵਿੱਚੋਂ ਬਾਹਰ ਨਹੀਂ ਕੱਢਿਆ ਜਾ ਰਿਹਾ ਔਰ ਕਿਸੇ ਵੀ ਮੁਲਾਜ਼ਮ ਨੂੰ ਅਜੇ ਤੱਕ ਜਿਹੜਾ ਪੱਕਾ ਨਹੀਂ ਕੀਤਾ ਗਿਆ, ਜਿਹਦਾ ਸਾਡਾ ਵਾਰ-ਵਾਰ ਰੋਸ ਆ। ਜਿਹਦੇ 'ਚ ਅਸੀਂ ਅੱਜ ਬਾਰਾਂ ਵਜੇ ਤੋਂ ਲੈ ਕੇ ਮੁਕੰਮਲ ਹੜਤਾਲ ਕੀਤੀ ਔਰ ਕੱਲ੍ਹ ਅਠਾਰਾਂ ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਪੱਕਾ ਧਰਨਾ ਲਾਵਾਂਗੇ, ਜਿਹਦੇ 'ਚ ਸਾਡੀਆਂ ਮੰਗਾਂ ਹੋਣਗੀਆਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰ ਵਿਚੋਲਿਆਂ ਨੂੰ ਬਾਹਰ ਕੱਢਣਾ, ਸਰਵਿਸ ਰੂਲ ਲਾਗੂ ਕਰਨੇ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕਰਨੀ ਔਰ ਵਿਭਾਗ 'ਚ ਮਾਲਕੀ ਬੱਸਾਂ ਪਾਉਣੀਆਂ, ਕਿਲੋਮੀਟਰ ਪ੍ਰਾਈਵੇਟ ਬੱਸਾਂ ਦਾ ਜਿਹੜਾ ਟੈਂਡਰ ਰੱਦ ਕਰਨਾ। ਸੋ ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰ ਰਹੇ ਹਾਂ, ਜਿਹਦੇ 'ਚ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਤੇ ਜਿਹੜੀਆਂ ਭਰਾਤਰੀ ਜਥੇਬੰਦੀਆਂ ਜਾਂ ਜਿਹੜੀਆਂ ਹਰਿਆਣਾ, ਹਿਮਾਚਲ ਸੀਟੀਯੂ ਦੀਆਂ ਟਰਾਂਸਪੋਰਟ ਦੀਆਂ ਜਥੇਬੰਦੀਆਂ, ਉਹਨਾਂ ਦਾ ਸਾਨੂੰ ਪੂਰਾ ਸਮਰਥਨ ਹੈ, ਸਹਿਯੋਗ ਹੈ, ਉਹ ਸਾਡੇ ਸੰਘਰਸ਼ ਦਾ ਹਿੱਸਾ ਬਣ।
ਅੱਜ ਕਿਹੜੀਆਂ ਕਿਹੜੀਆਂ ਬੱਸਾਂ ਚੱਲ ਰਹੀਆਂ ਜੀ ਫਿਰ?
ਅੱਜ ਵੇਖੋ ਬਾਰਾਂ ਵਜੇ ਤੱਕ ਸਾਡੀਆਂ ਸਾਰੀਆਂ ਹੀ ਬੱਸਾਂ ਚੱਲਦੀਆਂ, ਬਾਰਾਂ ਵਜੇ ਤੋਂ ਬਾਅਦ ਜਿਹੜੀ ਸਰਵਿਸ ਆ ਉਹ ਘਟਣੀ ਸ਼ੁਰੂ ਹੋ ਜਾਊਗੀ। ਹੌਲੀ ਹੌਲੀ ਜਿਹੜੀਆਂ ਬੱਸਾਂ ਉਹ ਜਾਣੀਆਂ ਬੰਦ ਹੋ ਜਾਣਗੀਆਂ ਡਿਪੂਆਂ ਤੋਂ ਤੇ ਜਿਹੜੀਆਂ ਬੱਸਾਂ ਬਾਹਰ ਰੂਟ ਤੇ ਆ ਉਹ ਸ਼ਾਮ ਤੱਕ ਸਾਰੀਆਂ ਬੱਸਾਂ ਡਿਪੂਆਂ ਦੇ ਵਿੱਚ ਬੰਦ ਹੋ ਜਾਣਗੀਆਂ ਔਰ ਕੱਲ੍ਹ ਤੋਂ ਮੁਕੰਮਲ ਜਿਹੜਾ ਕੋਈ ਵੀ ਬੱਸ ਰੂਟ ਤੇ ਨਹੀਂ ਜਾਣੀ ਔਰ ਮੁਕੰਮਲ ਤੌਰ ਤੇ ਬੰਦ ਕਰਕੇ ਤੇ ਜਿਹੜਾ ਮੁੱਖ ਮੰਤਰੀ ਦੀ ਰਿਹਾਇਸ਼ ਤੇ ਉਹ ਧਰਨਾ ਪ੍ਰਦਰਸ਼ਨ।
ਹਾਂਜੀ,
ਜਿਹੜੇ ਪੱਕੇ ਮੁਲਾਜ਼ਮ ਆ, ਉਹਨਾਂ ਦਾ ਕੀ ਸਟੈਂਡ ਆ?
ਵੇਖੋ, ਪੱਕੇ ਮੁਲਾਜ਼ਮ ਬਹੁਤ ਘੱਟ ਗਿਣਤੀ ਦੇ ਵਿੱਚ ਨੇ, ਜਿਹੜੇ ਅਕਸਰ ਜਿਹੜੇ ਦਫ਼ਤਰਾਂ 'ਚ ਡਿਊਟੀਆਂ ਕਰ ਰਹੇ ਆ। ਜਿੰਨੇ ਕੁ ਮੁਲਾਜ਼ਮ ਹੈਗੇ ਆ ਉਹ ਕੋਈ ਇੱਕਾ ਦੁੱਕਾ ਜਾਂ ਪੰਜ ਸੱਤ ਪਰਸੈਂਟ ਬੱਸਾਂ ਚਲਾ ਵੀ ਸਕਦੇ ਆ ਔਰ ਉਹਨਾਂ ਦਾ ਸਾਨੂੰ ਫਿਰ ਵੀ ਸਮਰਥਨ ਆ ਕਿ ਉਹ ਸਾਡੇ ਜਿਹੜੇ ਸੰਘਰਸ਼ ਚੱਲ ਰਿਹਾ ਉਹਦਾ ਸੌ ਪਰਸੈਂਟ ਸਮਰਥਨ ਕਰਨਗੇ। ਜੇਕਰ ਸਰਕਾਰ ਕੋਈ ਵਧਵਾਂ ਐਕਸ਼ਨ ਲੈ ਕੇ ਆਊਗੀ ਤੇ ਅਸੀਂ ਉਹਨਾਂ ਨਾਲ ਵੀ ਸਾਡਾ ਰਾਬਤਾ ਵਾ ਔਰ ਹੋਰ ਵੀ ਸਾਰੀਆਂ ਭਰਾਤਰੀ ਜਥੇਬੰਦੀਆਂ ਨਾਲ ਰਾਬਤਾ ਵੀ ਤੁਰੰਤ ਜਿਹੜੇ ਵੱਡੇ ਐਕਸ਼ਨ ਲਿੱਤੇ ਜਾਣ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।